ਮੈਡਮ।
ਸਤਿ ਸ਼੍ਰੀ ਅਕਾਲ ਜੀ।
ਮੈਡਮ, ਤੁਸੀਂ ਅੱਜ ਆਪਣੇ ਪ੍ਰੋਡਕਟ ਇੱਥੇ ਸਾਲਾਨਾ ਕਿਸਾਨ ਕਲੱਬ ਦੇ ਸਾਲਾਨਾ ਪ੍ਰੋਗਰਾਮ ਤੇ ਲੈ ਕੇ ਆਏ ਹੋ।
ਹਾਂਜੀ ਸਰ।
ਤੇ ਇਹਦੇ ਪ੍ਰੋਡਕਟਾਂ ਬਾਰੇ ਸਾਨੂੰ ਦੱਸੋ ਵੀ ਇਹ ਪ੍ਰੋਡਕਟ ਤੁਸੀਂ ਕਿਸ ਤਰ੍ਹਾਂ ਵੀ ਮਤਲਬ ਜ਼ਹਿਰ ਮੁਕਤ ਤਿਆਰ ਕਰਦੇ ਹੋ ਤੇ ਵੀ ਲੋਕਾਂ ਦੀ ਸਿਹਤ ਇਹਨਾਂ ਨਾਲ ਵਧੀਆ ਰਹੇ, ਤੇ ਕਿਹੜੇ ਕਿਹੜੇ ਪ੍ਰੋਡਕਟ ਤਿਆਰ ਕਰਦੇ ਹੋ, ਇਹਦੇ ਬਾਰੇ ਪੂਰਾ ਚਾਨਣਾ ਪਾਓ।
ਹਾਂਜੀ। ਠੀਕ ਹੈ ਸਰ, ਇਹਦੇ ਵਿੱਚ ਨਾ ਆਪਾਂ ਹੋਮਮੇਡ ਸਾਰੇ ਅਚਾਰ, ਮਸਾਲੇ, ਮੁਰੱਬੇ ਬਣਾ ਰਹੇ ਆ।
ਹਾਂਜੀ।
ਇਹਦੇ ਵਿੱਚ ਸਰ ਆਪਾਂ ਬਿਲਕੁਲ ਜਿਵੇਂ ਕਹਿ ਲਓ ਘਰੇ ਸਫਾਈ ਦੇ ਨਾਲ ਹਨਾ, ਅਹ ਵਧੀਆ ਮਸਾਲੇ, ਜਿਵੇਂ ਮਸਾਲੇ ਆਪਣੇ ਲਈ ਬਹੁਤ ਵਧੀਆ ਵਾ, ਤੇ ਆਪਾਂ ਨਾ ਜਿਵੇਂ ਖਾਣੇ ਬੰਦ ਕਰਤੇ ਹੁਣ ਹਰ ਹਰ ਉਹਦੇ ਚ ਅਚਾਰ ਚ ਆਪਾਂ ਫੁੱਲ ਮਸਾਲੇ ਪਾ ਕੇ ਤੇਲ ਚ ਬਣਾਇਆ ਹੋਇਆ, ਕੋਈ ਪ੍ਰੀਜ਼ਰਵੇਟਿਵ ਨਹੀਂ, ਈਵਨ ਕਿ ਸਿਰਕਾ ਵੀ ਨਹੀਂ ਆਪਾਂ ਯੂਜ਼ ਕੀਤਾ।
ਠੀਕ ਹੈ ਜੀ।
ਜਿਹੜੇ ਅਚਾਰ ਦੇ ਵਿੱਚ ਖਟਾਸ ਦੀ ਲੋੜ ਆ, ਉਹ ਅਚਾਰ ਦੇ ਵਿੱਚ ਆਪਾਂ ਨਿੰਬੂ ਦਾ ਰਸ ਪਾ ਕੇ ਬਣਾਇਆ ਹੋਇਆ ਵਾ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਚਾਹ ਦੇ ਮਸਾਲੇ ਤਿਆਰ ਕੀਤੇ ਆ, ਜਿਹੜੇ ਬੱਚਿਆਂ ਲਈ ਬਹੁਤ ਵਧੀਆ ਵਾ।
ਠੀਕ ਹੈ ਜੀ।
ਅਹ ਬੱਚਿਆਂ ਨੂੰ ਦੁੱਧ ਚ ਪਾ ਕੇ ਦਈਏ ਤਾਂ ਡਾਈਜੈਸ਼ਨ ਬਹੁਤ ਵਧੀਆ ਹੁੰਦੀ ਹੈ ਬੱਚਿਆਂ ਦੀ। ਬੱਚਿਆਂ ਦੇ ਲਈ, ਵੱਡਿਆਂ ਦੇ ਲਈ, ਜਿਵੇਂ ਗੈਸ ਪ੍ਰੋਬਲਮ ਆ ਜਿਹਨੂੰ, ਉਹਦੇ ਲਈ ਆਪਾਂ ਨਿੰਬੂ ਦੀ ਚਟਨੀ ਬਣਾਈ ਆ।
ਠੀਕ ਹੈ ਜੀ।
ਇਹਦੇ ਵਿੱਚ ਆਪਾਂ ਇਹਨੂੰ ਗੁੜ ਤੇ ਸ਼ੱਕਰ 'ਚ ਬਣਾਇਆ ਵਾ। ਜਿਹੜਾ ਆਂਵਲਾ ਮੁਰੱਬਾ ਆਪਾਂ ਬਣਾਉਨੇ ਆ, ਉਹ ਆਪਾਂ ਖੰਡ 'ਚ ਨਹੀਂ ਬਣਾਉਂਦੇ, ਉਹ ਵੀ ਆਪਾਂ ਗੁੜ ਤੇ ਸ਼ੱਕਰ 'ਚ ਬਣਾਉਨੇ ਆ।
ਠੀਕ ਹੈ ਜੀ।
ਅਚਾਰ ਜਿਹੜੇ ਸਾਰੇ ਆ, ਉਹ ਆਪਣੇ ਬਿਲਕੁਲ ਨੈਚੁਰਲ ਵੇ ਨਾਲ, ਕੋਈ ਪ੍ਰੀਜ਼ਰਵੇਟਿਵ ਨਹੀਂ, ਅਹ ਸਰੋਂ ਦੇ ਤੇਲ ਦੇ ਵਿੱਚ ਆਪਾਂ ਇਹ ਸਾਰੇ ਜਿਹੜੇ ਅਚਾਰ ਬਣਾਉਨੇ ਆ।
ਤੇ ਮੈਡਮ, ਇਹ ਅਚਾਰ ਕਿੰਨੇ ਪ੍ਰਕਾਰ ਦੇ ਬਣਾਉਣੇ ਹੋ ਤੁਸੀਂ?
ਅਚਾਰ ਸਰ ਆਪਣੇ ਕੋਲ ਸਾਰੇ ਅਲੱਗ-ਅਲੱਗ ਵੈਰਾਈਟੀ ਦੇ, ਜਿਹੜੀਆਂ ਸਬਜ਼ੀਆਂ ਬੱਚੇ ਨਹੀਂ ਪਸੰਦ ਕਰਦੇ, ਜਿਵੇਂ ਕਟਹਲ ਆ, ਕਟਹਲ ਆਪਣੀ ਸਿਹਤ ਲਈ ਬਹੁਤ ਵਧੀਆ ਵਾ।
ਹਾਂਜੀ। ਠੀਕ ਹੈ ਜੀ।
ਕਰੇਲਾ ਵਾ, ਪਰ ਬੱਚੇ ਪਸੰਦ ਨਹੀਂ ਕਰਦੇ, ਤਾਂ ਆਪਾਂ ਉਹਨੂੰ ਅਚਾਰ ਦੇ ਰੂਪ ਚ ਬਣਾਤਾ।
ਹਾਂਜੀ। ਠੀਕ ਹੈ ਜੀ।
ਹਾਂਜੀ।
ਵੀ ਖਾ ਕੇ ਉਹ ਆਪਣੇ ਮਤਲਬ ਫਾਇਦਾ ਕਰਨ ਸਿਹਤ ਵਾਸਤੇ।
ਹਾਂਜੀ ਹਾਂਜੀ ਫਾਇਦਾ ਕਰ ਸਕਦੇ ਆ। ਤੇ ਜਿਹੜੇ ਵੀ ਜਿਵੇਂ ਨਿੰਬੂ ਦਾ ਅਚਾਰ ਆ ਆਪਾਂ ਬਣਾਇਆ, ਨਿੰਬੂ ਦਾ ਅਚਾਰ ਇੱਕ ਤਰ੍ਹਾਂ ਦਵਾਈ ਆ ਇਹ।
ਹਾਂਜੀ।
ਤੁਸੀਂ ਦੇਖੋਗੇ ਆਪਾਂ ਸ਼ੱਕਰ ਦੇ ਵਿੱਚ ਬਣਾਇਆ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਤੁਸੀਂ ਦੇਖੋ, ਮਸਾਲੇ ਫੁੱਲ ਨੇ, ਕਾਲਾ ਮਿਰਚ, ਕਾਲੀ ਨੂਨ, ਕਾਲਾ ਨੂਨ ਪਾ ਕੇ ਆਪਾਂ ਇਹ ਸਾਰੀਆਂ ਚੀਜ਼ਾਂ ਬਣਾਈਆਂ।
ਹਾਂਜੀ। ਠੀਕ ਹੈ।
ਸਾਰੇ ਜਿਹੜੇ ਅਚਾਰ ਆ ਇਹ ਮਸਾਲਿਆਂ ਤੋਂ, ਤੇ ਆਪਾਂ ਇਹ ਕਿਸਾਨਾਂ ਤੋਂ ਔਰ ਆਰਗੈਨਿਕ ਫੂਡ ਲੈ ਕੇ, ਕਿਸਾਨਾਂ ਤੋਂ ਲੈ ਕੇ ਫੇਰ ਆਪਾਂ ਇਹ ਬਣਾਉਂਦੇ ਆ ਚੀਜ਼ਾਂ।
ਠੀਕ ਹੈ ਜੀ। ਮੈਡਮ, ਜਿਹੜੇ ਹੁਣ ਤੁਸੀਂ ਬਹੁਤ ਵਧੀਆ ਪੈਕਿੰਗ ਕਰੀ ਹੋਈ ਹੈ ਅਚਾਰ ਦੀ, ਇਹ ਵੇ ਜਿਹੜੀ ਅਚਾਰ ਦੀ ਪੈਕਿੰਗ ਵਾਸਤੇ ਤੁਸੀਂ ਫਿਰ ਟ੍ਰੇਨਿੰਗਾਂ ਯੂਨੀਵਰਸਿਟੀ ਕੁਝ ਸਪੋਰਟ ਕਰਦੀ ਹੈ ਕਿ ਨਹੀਂ?
ਹਾਂਜੀ। ਸਰ ਮੈਂ ਸਪੋਰਟ ਕਰਦੀ ਆ, ਮਤਲਬ ਜੋ ਵੀ ਆਪਾਂ ਨੂੰ ਲੋੜ ਹੁੰਦੀ ਆ ਯੂਨੀਵਰਸਿਟੀ ਦੱਸਦੀ ਆ।
ਹਾਂਜੀ।
ਪਹਿਲਾਂ ਤਾਂ ਮੈਂ ਸਰ ਆਪਣੇ ਘਰ ਤੋਂ ਆਪਣੇ ਮੰਮਾ ਤੋਂ ਹੀ ਅਚਾਰ ਸਿੱਖਿਆ ਸੀਗਾ।
ਠੀਕ ਹੈ ਜੀ।
ਉਸ ਤੋਂ ਬਾਅਦ ਸਰ ਮੈਂ ਹੁਣ ਪ੍ਰੋਫੈਸ਼ਨਲ ਚ ਆਈ ਆ, ਤਾਂ ਮੈਂ ਯੂਨੀਵਰਸਿਟੀ ਆਉਣ ਲੱਗੀ, ਤੇ ਯੂਨੀਵਰਸਿਟੀ ਕਾਫੀ ਹੈਲਪ ਕਰ ਰਹੀ ਆ ਆਪਾਂ ਨੂੰ ਇਸ ਮਾਮਲੇ 'ਚ।
ਠੀਕ ਹੈ ਜੀ।
ਅੱਗੇ ਵਧਣ ਲਈ ਬਹੁਤ ਹੈਲਪ ਕਰ ਰਹੀ ਜਿਹੜੇ ਅੱਗੇ ਵਧਣਾ ਚਾਹੁੰਦੇ ਆ।
ਤੇ ਜਿਹੜੇ ਹੁਣ ਤੁਹਾਡੇ ਪ੍ਰੋਡਕਟ ਹੈ, ਜੇ ਕਿਸੇ ਨੇ ਖਰੀਦਣੇ ਹੋਣ ਫਿਰ ਉਹ ਮਤਲਬ ਕਿੱਥੋਂ ਖਰੀਦ ਸਕਦਾ ਹੈ?
ਹਾਂਜੀ ਹਾਂਜੀ। ਇਹ ਸਰ ਆਪਣਾ ਜਗਰਾਉਂ, ਆਪਾਂ ਘਰ ਤੋਂ ਹੀ ਬਣਾ ਕੇ ਸੇਲ ਕਰਦੇ ਆ।
ਅੱਛਾ, ਜਗਰਾਉਂ ਸ਼ਹਿਰ 'ਚ?
ਹਾਂਜੀ। ਹਾਂਜੀ, ਸ਼ਹਿਰ 'ਚ।
ਅੱਛਾ, ਉੱਥੋਂ ਹੀ ਲੈ ਸਕਦੇ ਹਾਂ।
ਹਾਂਜੀ, ਉੱਥੇ ਲੈ ਸਕਦੇ।
ਜੇ ਕਿਸੇ ਨੇ ਮਤਲਬ ਜਾਂ ਮੇਲੇ ਮੂਲਿਆਂ ਤੇ ਤੁਸੀਂ ਜਾਂਦੇ ਹੋ ਕਿ ਅੱਜ ਹੀ ਆਏ ਹੋ ਮਤਲਬ?
ਸਰ ਮੇਲਿਆਂ ਤੇ ਆਪਾਂ ਸਟਾਰਟਿੰਗ ਕੀਤੀ ਆ, ਕਿਉਂਕਿ ਪੀਏਯੂ ਆਪਾਂ ਹੁਣ ਸਟਾਰਟ ਕੀਤਾ ਵਾ, ਤੇ ਇਹਨਾਂ ਨੇ ਹੀ ਆਪਾਂ ਨੂੰ ਦੱਸਿਆ ਕਿ ਆਪ- ਤੁਸੀਂ ਇੱਥੇ ਆਓ ਆਪਣੇ ਪ੍ਰੋਡਕਟ ਲੈ ਕੇ।
ਠੀਕ ਹੈ ਜੀ।
ਪਹਿਲਾਂ ਤਾਂ ਆਪਾਂ ਸਰ ਘਰ ਤੋਂ ਹੀ, ਦੋ ਸਾਲ ਹੋ ਗਿਆ ਘਰ ਤੋਂ ਹੀ ਸੇਲ ਕਰ ਰਹੇ ਸੀਗੇ।
ਠੀਕ ਹੈ ਜੀ।
ਹਾਂਜੀ।
ਠੀਕ ਠੀਕ ਹੈ ਮੈਡਮ, thank you, ਬਹੁਤ ਬਹੁਤ ਧੰਨਵਾਦ।
Thank you sir, thank you.